ਬੜੀ ਹੈਰਾਨੀ ਵਾਲੀ ਗੱਲ ਹੈ ਵੀ ਜਿਹੜਾ ਸਰੋਤਾ ਹੈ ਜਾਂ ਦਰਸ਼ਕ ਹੈ, ਉਹ ਵੀ ਲੱਚਰ ਚੀਜ਼ ਨੂੰ ਜ਼ਿਆਦਾ ਪਸੰਦ ਕਰਦੇ ਆ।
ਹੂੰ।
ਬੰਦੂਕਾਂ ਗੋਲੀਆਂ ਵਾਲੇ ਗਾਣੇ ਆਪਾਂ ਵੇਖਦੇ ਆ, ਇਹਨਾਂ ਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਆ।
ਸੋਸ਼ਲ ਮੀਡੀਆ ਤੇ ਵੇਖ ਲਈਏ ਤਾਂ ਲੋਕ ਉਹੋ ਜਿਹੀਆਂ ਚੀਜ਼ਾਂ ਨੂੰ ਜ਼ਿਆਦਾ।
ਬਿਲਕੁਲ ਜੀ, ਤੁਸੀਂ ਕੋਈ ਲੱਚਰ ਚੀਜ਼ ਅੱਜ ਪੋਸਟ ਕਰੋ, ਰੀਲ ਤੁਹਾਡੀ ਰਾਤੋਂ ਰਾਤ ਵਾਇਰਲ ਹੋ ਜੂਗੀ। ਸਿੱਖਿਆ ਦੇ ਪੱਧਰ ਵਿੱਚ ਦੇਖੋ, ਕੁਆਲਿਟੀ ਐਜੂਕੇਸ਼ਨ ਜਿਹੜੀ ਗਵਰਨਮੈਂਟ ਸਕੂਲ ਦੀ ਜੇ ਮੈਂ ਗੱਲ ਕਰਾਂ ਤਾਂ ਇੰਨੀ ਜ਼ਿਆਦਾ ਇੰਪਰੂਵ ਹੋਈ ਹੈ ਕੁਆਲਿਟੀ ਐਜੂਕੇਸ਼ਨ ਕਿ ਟੀਚਰ ਇੰਨੇ ਹਾਈਲੀ ਕੁਆਲੀਫਾਈਡ, ਮੇਰਾ ਖੁਦ ਦਾ staff MA BEd, MSc BEd, MSc MEd, PhD ਤੱਕ ਟੀਚਰ ਸਾਡੇ ਸਰਕਾਰੀ ਸਕੂਲਾਂ ਵਿੱਚ ਹੈਗੇ ਆ।
ਸਰਕਾਰ ਵੱਲੋਂ ਵੀ ਕਿਹਾ ਜਾਂਦਾ, ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਵੀ ਕਾਫੀ ਸੁਧਾਰ ਆਏ ਆ, ਕਿਤਾਬਾਂ ਪਹਿਲਾਂ ਸੈਸ਼ਨ ਖਤਮ ਹੋ ਜਾਂਦਾ ਸੀ ਆਉਂਦੀਆਂ ਸੀ, ਹੁਣ ਐਡਵਾਂਸ ਆਉਣ ਲੱਗ ਗਈਆਂ। ਕਿੰਨੀ ਕੁ ਸੱਚਾਈ ਇਹਨਾਂ ਗੱਲਾਂ 'ਚ?
ਇਹ 100% ਸੱਚ ਹੈ ਜੀ।
ਹੂੰ।
ਮੈਂ ਰੀਸੈਂਟ ਦੱਸਦਾ, ਹੁਣ ਇਹਨਾਂ ਦਿਨਾਂ ਵਿੱਚ ਫੈਬ ਵਿੱਚ ਸੈਮੀਨਾਰ ਚੱਲ ਰਿਹਾ ਅਗਲੇ ਸਾਲ ਵਾਸਤੇ।
ਹੂੰ।
ਇੱਕ ਗੱਲ, ਹਾਂਜੀ, ਅਗਲੇ ਸੈਸ਼ਨ ਵਾਸਤੇ ਸੈਮੀਨਾਰ ਹੁਣ ਫੈਬ ਵਿੱਚ ਚੱਲ ਰਿਹਾ।
ਅਗਲੇ ਸੈਸ਼ਨ ਤਿਆਰੀ।
ਇੱਕ ਗੱਲ, ਅਗਲੇ ਸਾਲ ਵਾਸਤੇ ਬੁੱਕਸ ਡਿਜ਼ਾਈਨ ਹੋ ਚੁੱਕੀ ਹੈ, ਪ੍ਰੀ ਪ੍ਰਾਇਮਰੀ ਤੋਂ ਲੈ ਕੇ ਥਰਡ ਤੱਕ ਬੁੱਕਸ ਚੇਂਜ ਹੋ ਰਹੀਆਂ ਸਾਰੀਆਂ।
ਹੂੰ। ਪੰਜਾਬੀ ਮਾਂ ਬੋਲੀ ਦੀ ਸੇਵਾ ਵਿੱਚ ਹਰ ਬੰਦਾ ਹੀ ਆਪਣਾ ਕੋਈ ਨਾ ਕੋਈ ਯੋਗਦਾਨ ਪਾ ਰਿਹਾ, ਪਰ ਅੱਜ ਤੁਹਾਨੂੰ ਮਿਲਾਵਾਂਗੇ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਜਿਹੜੀ ਮਲਟੀ ਟੈਲੈਂਟਡ ਹੈ। ਪੰਜਾਬੀ ਮਾਂ ਬੋਲੀ ਦੀ ਸੇਵਾ ਵੱਖੋ ਵੱਖਰੇ ਰੂਪਾਂ ਦੇ ਵਿੱਚ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਸਾਰੀ ਗੱਲਬਾਤ ਕਰਾਂਗੇ ਬਾਈ ਹੋਰਾਂ ਦੀ। ਅਭਿਜੀਤ ਵਧਵਾ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ ਜੀ, ਬਹੁਤ ਬਹੁਤ ਸਵਾਗਤ ਹੈ।
Thank you.
ਮਤਲਬ ਜੀ, ਸਭ ਤੋਂ ਪਹਿਲਾਂ ਤਾਂ ਇਹ ਵੀ ਪੰਜਾਬੀ ਮਾਂ ਬੋਲੀ ਦੀ ਸੇਵਾ ਤੁਸੀਂ ਕਈ ਰੂਪਾਂ 'ਚ ਕਰ ਰਹੇ ਹੋ, ਕਿਹੜੇ ਕਿਹੜੇ ਰੂਪ ਆ ਉਹ?
ਅਲੱਗ-ਅਲੱਗ ਰੂਪ ਹੈ ਜੀ। ਸਭ ਤੋਂ ਪਹਿਲਾਂ ਭਾਸ਼ਾ ਦਾ ਰੂਪ ਹੁੰਦਾ ਹੈ ਬੋਲਣਾ, ਬੋਲਚਾਲ ਦੀ ਭਾਸ਼ਾ ਵਿੱਚ ਪੰਜਾਬੀ।
ਹੂੰ।
ਸਕੂਲ ਜਿਹੜੇ 'ਚ ਮੈਂ ਜੌਬ ਕਰ ਰਿਹਾ, ਉੱਥੇ ਵੀ ਪੰਜਾਬੀ ਮਾਂ ਬੋਲੀ ਨੂੰ ਤਰਜੀਹ ਦਿੰਦਾ ਮੈਂ।
ਹੂੰ।
ਮੇਰੀਆਂ ਜਿੰਨੀਆਂ ਵੀ ਲਿਖਤਾਂ ਹੁਣ ਤੱਕ ਉਹ ਪੰਜਾਬੀ ਲਿਟਰੇਚਰ 'ਚ ਹੈ।
ਹੂੰ।
ਇਸ ਤੋਂ ਇਲਾਵਾ ਥੀਏਟਰ ਕਰਦਾ ਮੈਂ, ਤਾਂ ਉਹ ਵੀ ਸਾਡਾ ਮੀਡੀਅਮ ਪੰਜਾਬੀ ਹੁੰਦਾ ਉਹਦਾ ਜ਼ਿਆਦਾ।
ਹੂੰ।
ਤਾਂ ਕਿਸੇ ਨਾ ਕਿਸੇ ਰੂਪ ਵਿੱਚ ਜੋ ਮੈਕਸੀਮਮ ਸਾਡੇ ਵੱਲੋਂ ਹੁੰਦਾ ਵੀ ਮਾਂ ਬੋਲੀ ਦੀ ਜਿਸ ਰੂਪ ਵਿੱਚ ਵੀ ਸੇਵਾ ਕਰ ਸਕੀਏ, ਤਾਂ ਉਹ ਮੈਂ ਕਰ ਰਿਹਾ ਜੀ ਜਿੰਨਾ ਮੈਂ
ਹੂੰ। ਜੇਕਰ ਆਪਾਂ ਗੱਲ ਕਰੀਏ ਰੰਗਕਰਮੀ ਦੇ ਤੌਰ ਤੇ ਵੀ ਤੁਸੀਂ ਆਉਣੇ ਹੋ ਤੇ ਕਹਾਣੀਕਾਰ ਦੇ ਤੌਰ ਤੇ ਵੀ ਆ ਜਾਂਦੇ ਹੋ। ਜੇਕਰ ਕਿੱਤੇ ਦੀ ਗੱਲ ਕਰੀਏ ਤਾਂ ਕਿੱਤੇ ਦੇ ਪ੍ਰੋਫੈਸ਼ਨ ਵਜੋਂ ਤੁਸੀਂ ਟੀਚਰ ਹੋ, CST ਹੋ, ਠੀਕ ਹੈ। ਇਸ ਤੋਂ ਇਲਾਵਾ ਹੋਰ ਵੀ ਜਿਹੜਾ ਮਤਲਬ ਅਜਿਹੀਆਂ ਗਤੀਵਿਧੀਆਂ, ਉਹ ਕਿਵੇਂ ਭਾਗ ਲੈਂਦੇ ਰਹਿੰਦੇ ਹੋ?
ਐਕਚੁਅਲੀ ਜੀ ਮੈਂ ਕਾਲਜ ਟਾਈਮ ਤੋਂ ਹੀ ਬਹੁਤ ਜ਼ਿਆਦਾ, ਮੈਂ ਇੱਕ ਐਕਸਟਰੋਵਰਟ ਨੇਚਰ ਹੁੰਦੀ ਹੈ ਇਨਸਾਨ ਦੀ, ਤਾਂ ਮੈਂ ਬਹੁਤ ਜ਼ਿਆਦਾ ਐਕਸਟਰੋਵਰਟ ਨੇਚਰ ਦਾ ਰਿਹਾ।
ਹੂੰ।
92 93 ਚ ਮੈਂ ਸਟੇਜ ਤੇ ਪੈਰ ਰੱਖਿਆ ਸੀ ਜਦੋਂ ਮੈਂ 8th ਵਿੱਚ ਪੜ੍ਹਦਾ ਸੀ।
ਹੂੰ।
ਤਾਂ ਉਸ ਤੋਂ ਬਾਅਦ ਫਿਰ ਅਸੀਂ ਸਭ ਤੋਂ ਪਹਿਲਾਂ ਮੈਂ ਤੇ ਮੇਰਾ ਦੋਸਤ ਸੀ ਯਾਦਵਿੰਦਰ ਸਰਾਂ, ਅਸੀਂ ਭੰਡ ਤੋਂ ਸਟੇਜ ਸ਼ੁਰੂ ਕੀਤਾ ਸੀ, ਭੰਡ ਦਾ ਰੋਲ ਕੀਤਾ।
ਹੂੰ।
ਉਸ ਤੋਂ ਬਾਅਦ ਸਕਿਟਸ ਕੀਤੀਆਂ, ਫਿਰ ਪਲੇ ਵਿੱਚ ਐਂਟਰ ਕੀਤਾ। ਤਾਂ ਇਹ ਮੇਰਾ ਇੱਕ ਥੀਏਟਰ ਦਾ ਇੱਕ ਸਫ਼ਰ ਨਾਲ ਨਾਲ ਸ਼ੁਰੂ ਹੋ ਗਿਆ।
ਹੂੰ।
ਹੁਣ ਮੈਂ ਲਗਭਗ 30 ਸਾਲਾਂ ਤੋਂ ਸਾਡੇ ਇੱਕ ਅਬੋਹਰ ਦੀ ਸੰਸਥਾ ਹੈ ਅਕਸ ਅਬੋਹਰ, ਉਹਦਾ ਮੈਂਬਰ ਹਾਂ ਮੈਂ।
ਹੂੰ।
ਮੈਂ ਹੁਣ ਤੱਕ ਮੇਰੇ ਨਿਰਦੇਸ਼ਕ ਰਹੇ ਹੈ ਸ਼੍ਰੀ ਸੁਰਿੰਦਰ ਨਰੂਲਾ, ਦੀਪਕ ਕੰਬੋਜ, ਮੰਗਤ ਵਰਮਾ ਜੀ, ਉਹਨਾਂ ਦੀ ਰਹਿਨੁਮਾਈ ਚ 20 ਤੋਂ 25 ਪਲੇ ਕਰ ਚੁੱਕੇ ਹਾਂ, ਜਿਹਦੇ ਵਿੱਚ ਮੈਂ ਯੂਥ ਫੈਸਟੀਵਲ ਬੈਸਟ ਐਕਟਰ ਰਿਹਾ ਔਰ ਮਹਾਸ਼ਕਤੀ ਕਲਾ ਮੰਦਰ ਬਰਨਾਲਾ, ਉੱਥੇ ਕੰਪੀਟੀਸ਼ਨ ਹੁੰਦੇ ਸਾਲਾਨਾ, ਉੱਥੋਂ ਮੈਂ ਸੈਕੰਡ ਬੈਸਟ ਐਕਟਰ ਐਲਾਨਿਆ ਗਿਆ। ਤਾਂ ਇਹ ਮੇਰਾ ਇੱਕ ਥੀਏਟਰ ਦਾ ਸਫ਼ਰ ਨਾਲ ਚੱਲਦਾ ਰਿਹਾ। ਨਾਲ ਹੀ ਮੈਂ ਜਿਹੜੀਆਂ ਲੇਖਣੀ ਦੀ ਗੱਲ ਕਰਾਂ ਤਾਂ ਇਹ ਡਾਕਟਰ ਸਤੀਸ਼ ਵਰਮਾ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਮੇਰੇ ਦੋਸਤ ਹੈ ਡਾਕਟਰ ਗੁਰਸੇਵਕ ਲੰਬੀ, ਉਹਨਾਂ ਦੇ ਗੁਰੂ ਆ। ਮੈਂ ਇੱਕ ਸ਼ਾਰਟ ਸਟੋਰੀ ਲਿਖ ਕੇ ਇੱਕ ਵਾਰੀ ਉਹਨਾਂ ਨੂੰ ਭੇਜੀ ਤਾਂ ਉਹਨਾਂ ਨੇ ਮੈਨੂੰ ਉਹ ਜਿਵੇਂ ਦੁੱਧ ਨੂੰ ਜਾਗ ਲਾਉਣ ਵਾਲੀ ਗੱਲ ਵੀ ਅਭਿਜੀਤ ਤੂੰ ਪੈਟਰਨ ਤੈਨੂੰ ਪਤਾ ਇਸ ਚੀਜ਼ ਦਾ ਕਿਵੇਂ ਲਿਖੀ ਜਾ ਸਕਦੀ ਹੈ, ਕਿਉਂਕਿ ਥੀਏਟਰ ਹੈ ਨਾਲ ਤਾਂ ਭਾਵਨਾਵਾਂ ਦਾ ਉਹ ਸੁਮੇਲ ਕਿਵੇਂ ਕਰਨਾ, ਤਾਂ ਉਹ ਨੌਲੇਜ ਆਲਰੇਡੀ ਜਿਵੇਂ ਮੇਰੇ ਵਿੱਚ ਟਰੈਵਲ ਕਰਦੀ ਸੀ। ਤਾਂ ਫਿਰ ਮੈਂ ਉਧਰੋਂ ਸ਼ਾਰਟ ਸਟੋਰੀ ਵਿੱਚ ਐਂਟਰ ਕੀਤਾ, ਤਾਂ ਹੁਣ ਮੈਂ 100 ਤੋਂ ਵੱਧ ਸ਼ਾਰਟ ਸਟੋਰੀ ਲਿਖ ਚੁੱਕਿਆ। ਚਾਰ ਮੇਰੀਆਂ ਸਾਂਝੇ ਕਹਾਣੀ ਸੰਗ੍ਰਹਿ ਹੁਣ ਤੱਕ ਛਪ ਚੁੱਕੇ, ਜਿਨ੍ਹਾਂ 'ਚ ਮੇਰੀਆਂ ਕਹਾਣੀਆਂ। ਇੱਕ ਕਹਾਣੀ ਸੰਗ੍ਰਹਿ ਮੇਰਾ ਕੈਨੇਡਾ ਤੋਂ ਛਪਿਆ, ਜਿਹਦੇ ਵਿੱਚ ਮੇਰੀ ਕਹਾਣੀਆਂ, ਦੋ ਕਹਾਣੀਆਂ ਨੂੰ ਉਹਨਾਂ ਨੇ ਸਥਾਨ ਦਿੱਤਾ। ਔਰ ਇਸ ਤੋਂ ਇਲਾਵਾ ਮੈਗਜ਼ੀਨ ਦੇ ਵਿੱਚ ਮੇਰੀਆਂ ਸਟੋਰੀਜ਼ ਛਪਦੀਆਂ ਰਹਿੰਦੀਆਂ ਔਰ ਸੋਸ਼ਲ ਮੀਡੀਆ ਤੇ ਮੇਰੇ 1 ਲੱਖ ਦੇ ਨੇੜੇ ਤੇੜੇ ਹੁਣ ਤੱਕ ਰੀਡਰ ਹੋ ਚੁੱਕੇ ਆ।
ਨਹੀਂ, ਜੇਕਰ ਕਹਾਣੀ ਦੀ ਗੱਲ ਕਰੀਏ ਤਾਂ ਤੁਹਾਡੀਆਂ ਕਹਾਣੀਆਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆਪਦੀ ਬਿਆਨ ਹੈ, ਮਤਲਬ ਇਤਿਹਾਸ ਨੂੰ ਗੱਲ ਕਰ ਲਈਏ, ਆਪਦਾ ਜਿਹੜਾ ਕਿਤੇ ਨਾ ਕਿਤੇ ਪਿਛੋਕੜ ਨੂੰ ਲੈ ਕੇ ਜਾਂ ਉਸ ਸਮੇਂ ਨੂੰ ਲੈ ਕੇ ਉਹ ਸੱਚਾਈ ਕਿਤੇ ਨਾ ਕਿਤੇ ਬੜੀ ਲਿਖੀ ਹੁੰਦੀ ਹੈ ਉਹਦੇ ਵਿੱਚ।
ਉਹ ਕਹਿੰਦੇ ਆ ਨਾ ਜੀ, ਅਕਲ ਬਦਾਮ ਖਾਣ ਨਾਲ ਨਹੀਂ, ਠੋਕਰਾਂ ਨਾਲ ਆਉਂਦੀ ਹੈ। ਤਾਂ ਜ਼ਿੰਦਗੀ ਨੇ ਸੰਘਰਸ਼ ਬਹੁਤ ਦਿੱਤਾ ਔਰ ਉਸੇ ਦਾ ਹੀ ਇਹ ਕਹਿ ਲਓ ਵੀ ਜਿਵੇਂ ਸੋਨਾ ਤਪ ਕੇ ਕੁੰਦਨ ਬਣਦਾ, ਤਾਂ ਜ਼ਿੰਦਗੀ ਦੀਆਂ ਠੋਕਰਾਂ ਖਾ ਕੇ ਜੋ ਸਿੱਖਿਆ ਉਹਨੂੰ ਮੈਂ ਕਹਾਣੀਆਂ ਵਿੱਚ ਬਿਆਨ ਕਰਦਾ ਰਹਿੰਦਾ। ਜੋ ਮਾੜੇ ਤਜਰਬੇ ਹੈ, ਉਹ ਕਹਿੰਦੇ ਵੀ ਹਮੇਸ਼ਾ ਜ਼ਿੰਦਗੀ ਦੇ, ਸੌਰੀ, ਚੰਗੇ ਤਜਰਬੇ ਜਿਹੜੇ ਆ ਉਹ ਮਾੜੇ ਸਮੇਂ ਦੀ ਦੇਣ ਹੁੰਦੇ ਆ। ਤਾਂ ਉਹ ਮੇਰੇ ਨਾਲ ਹੋਈ, ਜਿਵੇਂ ਜ਼ਿੰਦਗੀ 'ਚ ਠੋਕਰਾਂ ਖਾਧੀਆਂ ਤਾਂ ਉਹ ਸਾਰੇ ਤਜਰਬਿਆਂ ਨੂੰ ਮੈਂ ਲੜੀਵਾਰ ਪਰੋਂਦਾ ਰਹਿੰਦਾ। ਮੈਂ ਸ਼ੈਲੀ 'ਚ ਜ਼ਿਆਦਾ ਲਿਖਦਾ ਮੈਂ ਮੇਰੀਆਂ ਕਹਾਣੀਆਂ, ਤਾਂ ਉਹ ਪਾਠਕ ਵੀ ਇਸੇ ਕਰਕੇ ਜੁੜਦਾ, ਕਿਉਂਕਿ ਜਦੋਂ ਵੀ ਤੁਹਾਡੇ ਨਾਲ ਕਿਤੇ ਨਾ ਕਿਤੇ ਸਮਾਜ ਵਿੱਚ ਤੁਹਾਡੀ ਆਰਥਿਕਤਾ ਨੂੰ ਲੈ ਕੇ, ਤੁਹਾਡੀ ਜਾਤ ਪਾਤ ਨੂੰ ਲੈ ਕੇ ਧੱਕਾ ਹੁੰਦਾ, ਤਾਂ ਤੁਸੀਂ ਜਦੋਂ ਵੀ ਕੋਈ ਉਹੋ ਜਿਹੀ ਰਚਨਾ ਪੜ੍ਹਦੇ ਹੋ ਤਾਂ ਪਾਠਕ ਬਹੁਤ ਜਲਦੀ ਉਹਦੇ ਨਾਲ ਜੁੜ ਜਾਂਦਾ। ਤਾਂ ਇਸ ਤਰ੍ਹਾਂ ਦੀਆਂ ਮੇਰੀਆਂ ਰਚਨਾਵਾਂ ਜਿਹਦੇ ਵਿੱਚ ਮੈਂ ਜ਼ਿੰਦਗੀ 'ਚ ਜੋ ਸਿੱਖਿਆ, ਜੋ ਕਮਾਇਆ, ਚਾਹੇ ਉਹ ਚੰਗਾ ਸੀ ਮਾੜਾ ਸੀ, ਹਰ ਤਰ੍ਹਾਂ ਮੈਂ ਉਹ 'ਚ ਬਿਆਨ ਕਰਦਾ ਰਹਿੰਦਾ।
ਵੈਸੇ ਤਾਂ ਲੇਖਕ ਦੇ ਸਾਰਾ ਕੁਝ ਨੇੜੇ ਹੁੰਦਾ ਹੈ, ਪਰ ਕੋਈ ਅਜਿਹੀ ਕਹਾਣੀ ਜਿਹੜੀ ਤੁਹਾਡੇ ਦਿਲ ਦੇ ਬਹੁਤ ਨੇੜੇ ਹੋਵੇ?
ਇਹ ਤੁਹਾਡਾ ਉਹ ਸਵਾਲ ਆ ਜਿਵੇਂ ਆਪਾਂ ਇੱਕ ਮਾਂ ਨੂੰ ਪੁੱਛ ਲਈਏ ਵੀ ਤੈਨੂੰ ਕਿਹੜਾ ਬੱਚਾ ਜ਼ਿਆਦਾ ਪਸੰਦ ਹੈ, ਤਾਂ ਇਹ ਸਵਾਲ ਮੇਰੇ ਵਾਸਤੇ ਨਹੀਂ ਮੁਮਕਿਨ, ਕਿਉਂਕਿ ਮੈਨੂੰ ਸਾਰੇ ਬੱਚੇ ਪਸੰਦ ਆ। ਕਹਾਣੀਆਂ ਦੀ ਗੱਲ ਕਰਾਂ ਤਾਂ ਮੈਂ ਮੇਰੀ ਮਾਂ ਤੇ ਲਿਖੀ ਆ ਇੱਕ ਕਹਾਣੀ ਜਿਹੜੀ ਤੁਹਾਡੇ ਨਾਲ ਜ਼ਿਕਰ ਕਰਦੇ ਯਾਦ ਆ ਗਈ। ਇੱਕ ਨਾ ਲੋਕਾਂ ਦੇ ਜ਼ਿਹਨ 'ਚ ਇਹ ਗੱਲ ਆ ਵੀ ਜਿਹੜਾ ਬੰਦਾ ਸਰਕਾਰੀ ਨੌਕਰੀ ਕਰਦਾ ਜਾਂ ਮੀਆਂ ਬੀਬੀ ਸਰਕਾਰੀ ਨੌਕਰੀ ਕਰਦੇ, ਉਹ ਤਾਂ ਇੱਦਾਂ ਕਰਦੇ ਆ ਵੀ ਉਸ ਤੋਂ ਉੱਤੇ ਬੰਦਾ ਹੀ ਨਹੀਂ ਦੁਨੀਆ ਵਿੱਚ, ਜਿਹੜਾ ਐਸ਼ ਜੇ ਸ਼ਬਦ ਇਹਨਾਂ ਲੋਕਾਂ ਵਾਸਤੇ ਬਣਿਆ। ਤਾਂ ਮੈਂ ਇੱਕ ਸ਼ਾਰਟ ਸਟੋਰੀ ਲਿਖੀ ਆ, ਮਾਂ ਦਾ ਫਰਜ਼। ਉਹ ਮੇਰੀ ਪ੍ਰਤੀਲਿਪੀ ਪੰਜਾਬੀ ਤੇ ਵੀ ਪਈ ਹੈ, ਜੇ ਤੁਸੀਂ ਪੜ੍ਹਨਾ ਚਾਹੋ ਤਾਂ। ਸੋਸ਼ਲ ਮੀਡੀਆ ਤੇ ਵੀ ਬਹੁਤ ਵਾਇਰਲ ਕੀਤੀ ਸੀ। ਉਹਦੇ ਵਿੱਚ ਮੈਂ ਉਹ ਤਰਾਸਦੀ ਲਿਖੀ ਹੈ ਕਿ ਜਦੋਂ ਮੈਨੂੰ ਸਰਕਾਰੀ ਨੌਕਰੀ ਮਿਲੀ, ਉਸ ਤੋਂ ਬਾਅਦ ਮੇਰੀ ਘਰਵਾਲੀ ਨੂੰ ਸਰਕਾਰੀ ਨੌਕਰੀ ਮਿਲੀ, ਤਾਂ ਸਾਡੇ ਆਪਸ ਸਟੇਸ਼ਨ ਦਾ ਵਕਫਾ 200 ਕਿਲੋਮੀਟਰ ਸੀ।
ਤਾਂ ਮੇਰਾ ਬੇਟਾ ਉਸ ਟਾਈਮ 3 ਸਾਲ ਦਾ ਸੀ, ਤਾਂ ਮੈਂ ਉਹਨੂੰ ਮਾਂ ਬਣ ਕੇ ਜਿਹੜਾ 2.5 ਸਾਲ ਉਹ ਦੂਰ ਰਹੀ ਮੇਰੀ ਵਾਈਫ ਬੱਚੇ ਤੋਂ, ਮੈਂ ਪਾਲਿਆ। ਜੋ ਮੈਂ ਤੇ ਮੇਰੀ ਮਾਂ ਨੇ ਉਹ ਸੰਤਾਪ ਹੰਡਾਇਆ, ਮੇਰੇ ਬੱਚੇ ਨੇ ਜਿਹੜਾ ਸੰਤਾਪ ਹੰਡਾਇਆ, ਮੈਂ ਉਸ ਕਹਾਣੀ ਵਿੱਚ ਬਿਆਨ ਕੀਤਾ ਵੀ ਲੋਕਾਂ ਨੂੰ ਇਹ ਪਤਾ ਲੱਗੇ ਵੀ ਅੰਦਰੋਂ ਸਾਨੂੰ ਕਿੰਨਾ ਸੰਘਰਸ਼ ਕਰਨਾ ਪੈਂਦਾ ਨੌਕਰੀ ਕਰਨ ਵਾਸਤੇ ਵੀ। ਪੈਸਾ ਇੱਕ ਅਲੱਗ ਫੈਕਟਰ ਹੈ, ਹਰ ਚੀਜ਼ ਪੈਸਾ ਨਹੀਂ ਹੁੰਦੀ, ਪਰ ਉਸ ਤੋਂ ਇਲਾਵਾ ਇੱਕ ਮਾਂ ਵਾਸਤੇ ਬੱਚੇ ਤੋਂ ਦੂਰ ਹੋਣਾ, ਬੱਚੇ ਵਾਸਤੇ ਮਾਂ ਤੋਂ। ਮੈਂ ਉਦੋਂ ਸੋਸ਼ਲੀ ਆਪਦੇ ਆਪ ਨੂੰ ਜ਼ੀਰੋ ਕਰ ਲਿਆ ਸੀ ਜਦੋਂ ਇਹ ਮੈਂ ਕਹਾਣੀ ਲਿਖੀ ਹੈ, ਮਾਂ ਦਾ ਫਰਜ਼ ਇਹਦਾ ਟਾਈਟਲ ਹੈ। ਮੈਂ ਬਹੁਤ ਕੋਸ਼ਿਸ਼ਾਂ ਕੀਤੀਆਂ ਆਪਦੇ ਆਪ ਨੂੰ ਸੋਸ਼ਲੀ ਜ਼ੀਰੋ ਕਰਕੇ ਕਿ ਆਪਦੇ ਬੱਚੇ ਵਾਸਤੇ ਮਾਂ ਦਾ ਰੂਪ ਧਾਰਨ ਕਰ ਸਕਾਂ, ਪਰ ਉਦੋਂ ਮੈਨੂੰ ਅਹਿਸਾਸ ਹੋਇਆ ਵੀ ਮਾਂ ਮਾਂ ਹੁੰਦੀ ਹੈ। ਮੈਂ ਚਾਹੇ ਲੱਖ ਕੋਸ਼ਿਸ਼ਾਂ ਕੀਤੀਆਂ, ਮੈਂ ਉਹਦੀ ਮਾਂ ਨਹੀਂ ਬਣ ਸਕਿਆ। ਤਾਂ ਇਸ ਤਰ੍ਹਾਂ ਦੀਆਂ ਕਹਾਣੀਆਂ ਨੂੰ ਮੈਂ ਆਪਦਾ ਵਿਸ਼ਾ ਬਣਾਉਂਦਾ ਰਿਹਾ।
ਤੇ ਹਾਲਾਤਾਂ ਦਾ ਬਾਈ ਕਿੰਨਾ ਕੁ ਫਰਕ ਪੈ ਗਿਆ ਪਿਛਲੇ ਸਮੇਂ ਦੀ ਗੱਲ ਕਰੀਏ, ਕਿਉਂਕਿ 30 ਸਾਲਾਂ ਤੋਂ ਤੁਸੀਂ ਰੰਗ ਮੰਚ ਦੇ ਨਾਲ ਜੁੜੇ ਹੋਏ ਹੋ, ਤਾਂ ਅੱਜ ਕੱਲ੍ਹ ਤਾਂ ਮਤਲਬ ਕਹਿੰਦੇ ਜਦੋਂ ਮਰਜ਼ੀ ਆਓ ਕਲਾਕਾਰ ਬਣ ਜਾਂਦਾ, ਅੱਜ ਕੱਲ੍ਹ ਜਦੋਂ ਮਰਜ਼ੀ ਆਓ, ਤਾਂ ਹੁਣ ਹਾਲਾਤਾਂ ਦਾ ਕੀ ਡਿਫਰੈਂਸ ਲੱਗਦਾ?
ਕਲਾਕਾਰ ਬਣਨਾ ਉਹਦੀ ਕੋਈ ਇਹ ਡੈਫੀਨੇਸ਼ਨ ਨਹੀਂ ਹੈ ਕਿ ਤੁਸੀਂ ਇਹ ਮਹਿਸੂਸ ਕਰੋ ਸਰ ਕਿ ਕੁਆਲਿਟੀ ਖਤਮ ਹੋ ਰਹੀ ਹੈ। ਹੁਣ ਕੁਆਲਿਟੀ ਤੇ ਕੰਮ ਨਹੀਂ ਹੋ ਰਿਹਾ, ਹੁਣ ਕੁਆਂਟੀਟੀ ਵੱਲ ਚੱਲ ਪਏ ਲੋਕ। ਥੀਏਟਰ ਦੀ ਜੇ ਮੈਂ ਗੱਲ ਕਰਾਂ ਤਾਂ ਥੀਏਟਰ ਦੀਆਂ ਗਹਿਰਾਈਆਂ ਜੋ ਸਾਡੇ ਸਮਿਆਂ ਵਿੱਚ ਸੀ, ਹੁਣ ਉਹ ਘਟਦੀਆਂ ਜਾ ਰਹੀਆਂ। ਬੜੀ ਹੈਰਾਨੀ ਵਾਲੀ ਗੱਲ ਹੈ ਵੀ ਜਿਹੜਾ ਸਰੋਤਾ ਹੈ ਜਾਂ ਦਰਸ਼ਕ ਹੈ, ਉਹ ਵੀ ਲੱਚਰ ਚੀਜ਼ ਨੂੰ ਜ਼ਿਆਦਾ ਪਸੰਦ ਕਰਦੇ ਆ। ਬੰਦੂਕਾਂ ਗੋਲੀਆਂ ਵਾਲੇ ਗਾਣੇ ਆਪਾਂ ਵੇਖਦੇ ਹਾਂ, ਇਹਨਾਂ ਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਆ।
ਸੋਸ਼ਲ ਮੀਡੀਆ ਤੇ ਵੇਖ ਲਈਏ ਤਾਂ ਲੋਕ
ਬਿਲਕੁਲ ਤੁਸੀਂ ਕੋਈ ਲੱਚਰ ਚੀਜ਼ ਅੱਜ ਪੋਸਟ ਕਰੋ, ਰੀਲ ਤੁਹਾਡੀ ਰਾਤੋਂ ਰਾਤ ਵਾਇਰਲ ਹੋ ਜੂਗੀ, ਤੇ ਤੁਸੀਂ ਧਾਰਮਿਕ ਪੋਸਟ ਪਾ ਲਓ, ਲੈ ਉਹਦਾ 1000 ਤੋਂ ਵੱਧ ਤੁਹਾਨੂੰ ਵਿਊਅਰ ਨਹੀਂ ਮਿਲਦੇ। ਤਾਂ ਇੱਕ ਸਮਾਜ ਆਪਣਾ ਨਿਘਾਰ ਵੱਲ ਜਾ ਰਿਹਾ ਹੈ, ਇਸ ਚੀਜ਼ ਤੇ ਕੰਮ ਕਰਨ ਦੀ ਬਹੁਤ ਲੋੜ ਹੈ। ਮੈਂ ਅਕਸਰ ਸਟੇਜਿਸ ਤੇ ਸੈਮੀਨਾਰ ਦੇ ਵਿੱਚ ਮੈਨੂੰ ਬੋਲਣ ਦਾ ਮੌਕਾ ਮਿਲਦਾ, ਤਾਂ ਮੈਂ ਕਹਿੰਦਾ ਵੀ ਬੱਚਿਆਂ ਵਿੱਚ ਮੋਰਲ ਵੈਲਿਊਜ਼ ਤੇ ਕੁਆਲਿਟੀ ਐਜੂਕੇਸ਼ਨ ਤੇ ਕੰਮ ਕਰੀਏ, ਨਹੀਂ ਤਾਂ ਆਉਣ ਵਾਲਾ ਸਮਾਂ ਆਪਣਾ ਬਹੁਤ ਭਿਆਨਕ ਹੋਊ।
ਤਾਂ ਜਿਵੇਂ ਤੁਸੀਂ ਸਿੱਖਿਆ ਦੇ ਖੇਤਰ ਵਿੱਚ ਵੀ ਲੰਬੇ ਸਮੇਂ ਤੋਂ ਕਰੀਬ ਜਿਹੜੀਆਂ ਸੇਵਾਵਾਂ ਨਿਭਾ ਰਹੇ ਹੋ, ਤਾਂ ਕੀ ਅਜੋਕੇ ਸਮੇਂ 'ਚ ਤੇ ਪਿਛਲੇ ਸਮੇਂ ਦੇ ਸਿੱਖਿਆ ਦੇ ਪੱਧਰ 'ਚ ਕਿੰਨਾ ਕੁ ਫਰਕ ਮਹਿਸੂਸ ਕਰਦੇ?
ਸਿੱਖਿਆ ਦੇ ਪੱਧਰ ਵਿੱਚ ਦੇਖੋ, ਕੁਆਲਿਟੀ ਐਜੂਕੇਸ਼ਨ ਜਿਹੜੀ ਗਵਰਨਮੈਂਟ ਸਕੂਲ ਦੀ ਜੇ ਮੈਂ ਗੱਲ ਕਰਾਂ ਤਾਂ ਇੰਨੀ ਜ਼ਿਆਦਾ ਇੰਪਰੂਵ ਹੋਈ ਹੈ ਕੁਆਲਿਟੀ ਐਜੂਕੇਸ਼ਨ ਕਿ ਟੀਚਰ ਇੰਨੇ ਹਾਈਲੀ ਕੁਆਲੀਫਾਈਡ, ਮੇਰਾ ਖੁਦ ਦਾ staff MA BEd, MSc BEd, MSc MEd, PhD ਤੱਕ ਟੀਚਰ ਸਾਡੇ ਸਰਕਾਰੀ ਸਕੂਲਾਂ ਵਿੱਚ ਹੈਗੇ ਆ। ਪਰ ਦਿੱਕਤ ਇਹ ਆ ਰਹੀ ਹੈ ਕਿ ਜਿਹੜੇ ਪੇਰੈਂਟਸ ਹੈ ਉਹ ਬੱਚਿਆਂ ਨੂੰ ਲੈ ਕੇ ਓਵਰ ਪੋਜ਼ੈਸਿਵ ਹੋ ਗਏ, ਤਾਂ ਉਹਦੀ ਸਾਨੂੰ ਇਹ ਦਿੱਕਤ ਆ ਰਹੀ ਹੈ ਕਿ ਤੁਸੀਂ ਬੱਚੇ ਨੂੰ ਕੁਝ ਕਹਿ ਹੀ ਨਹੀਂ ਸਕਦੇ, ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿਣ ਦਾ ਹੱਕ ਗਵਾ ਚੁੱਕੇ ਹੋ, ਕਿਉਂਕਿ ਪੇਰੈਂਟਸ ਮੈਂ ਇੱਕ ਮਿੰਟ ਵਿੱਚ ਸ਼ਿਕਾਇਤਾਂ ਕਰਦੇ ਆ, ਤਾਂ ਉਹ ਟੀਚਰ ਦਾ ਮਨ ਹੁੰਦਾ ਵੀ ਚੱਲ ਛੱਡ ਯਾਰ, ਫਿਰ ਮੈਂ ਕੀ ਲੈਣਾ ਇਸ ਗੱਲ ਤੋਂ। ਅਦਰਵਾਈਜ਼ ਜੇ ਤੁਸੀਂ ਕਦੇ ਮੇਰਾ ਸਕੂਲ ਵਿਜ਼ਿਟ ਕਰੋ ਤਾਂ ਤੁਹਾਨੂੰ ਦੱਸੀਏ ਕੁਆਲਿਟੀ ਐਜੂਕੇਸ਼ਨ ਤੇ ਕਿੰਨਾ ਕੰਮ ਹੋ ਰਿਹਾ। ਡਿਪਾਰਟਮੈਂਟ ਹੁਣ ਤੁਸੀਂ ਦੇਖੋ, ਟੀਚਰਸ ਨੂੰ ਫੋਰਨ 'ਚ ਜਾ ਕੇ ਸੈਮੀਨਾਰ ਲਾਏ ਜਾ ਰਹੇ, ਉਹਨਾਂ ਦੀ ਟ੍ਰੇਨਿੰਗਸ ਦਿੱਤੀਆਂ ਜਾ ਰਹੀਆਂ। ਤਾਂ ਇਹ ਚੀਜ਼ਾਂ ਸਾਨੂੰ ਸੁਪਨੇ ਵਿੱਚ ਵੀ ਨਹੀਂ ਸੋਚੀਆਂ ਸੀ ਕਦੇ ਵੀ ਗਵਰਨਮੈਂਟ ਸਕੂਲ ਦੇ ਵਿੱਚ ਇਹ ਚੀਜ਼ ਹੋਊਗਾ। ਮੇਰੇ ਖੁਦ ਦੇ ਸਕੂਲ ਦੇ ਵਿੱਚ ਤੁਸੀਂ ਮੰਨੋਗੇ ਟੱਚ ਪੈਨਲਸ ਤੇ ਟੀਚਿੰਗ ਹੁੰਦੀ ਹੈ ਜੀ। ਮੇਰਾ ਸਕੂਲ ਦਾ ਕੈਂਪਸ ਵਾਈਫਾਈ ਹੈ, ਗਵਰਨਮੈਂਟ ਸਕੂਲ ਦੀ ਗੱਲ ਕਰ ਰਿਹਾ। ਤਾਂ ਇੰਨਾ ਜ਼ਿਆਦਾ ਸਟੈਂਡਰਡ ਟੀਚਿੰਗ ਦਾ ਅਪ ਹੋ ਗਿਆ, ਪਰ ਦਿੱਕਤ ਕਿੱਥੇ ਆ ਗਈ ਕਿ ਬੱਚੇ ਉਸ ਚੀਜ਼ ਦਾ ਉਹ ਨਹੀਂ, ਰਾਬਤਾ ਨਹੀਂ ਕਾਇਮ ਕਰ ਪਾ ਰਹੇ। ਉਹ ਕਿਤੇ ਨਾ ਕਿਤੇ ਮਾਂ ਪਿਓ ਦੇ ਲਾਡ ਕਰਕੇ, ਸਹੂਲਤਾਂ ਜ਼ਿਆਦਾ ਮਿਲਣ ਕਰਕੇ, ਜਾਂ ਕਹਿ ਲਓ ਵੀ ਅੱਜ ਕੱਲ੍ਹ ਮਾਪਿਆਂ ਦਾ ਇਕੱਲਾ ਇਕੱਲਾ ਪੁੱਤ ਹੈ, ਉਹਨੂੰ ਕੁਝ ਕਹਿਣਾ ਨਹੀਂ, ਤਾਂ ਇਹ ਫੈਕਟਰ ਜਿਹੜੇ ਆ ਬਹੁਤ ਜ਼ਿਆਦਾ ਸਾਨੂੰ ਨੁਕਸਾਨ ਕਰ ਰਹੇ ਆ, ਜਿਹਦੇ ਕਰਕੇ ਟੀਚਰ ਬੈਕਫੁੱਟ ਤੇ ਹੋ ਰਿਹਾ ਵੀ ਚਲੋ ਠੀਕ ਹੈ, ਜਿਵੇਂ ਚੱਲਦਾ ਵੀ ਚੱਲਣ ਦੇ, ਮਾੜਾ ਜਿਹਾ ਬੱਚੇ ਨੂੰ ਹੱਥ ਲਾਇਆ ਨਾਲ ਦੇ ਨਿਊਜ਼ ਵਿੱਚ ਆ ਜਾਂਦਾ।
ਹੁਣ ਜਿਵੇਂ ਸਰਕਾਰ ਵੱਲੋਂ ਵੀ ਕਿਹਾ ਜਾਂਦਾ, ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਵੀ, ਵੀ ਕਾਫੀ ਸੁਧਾਰ ਆਏ ਆ, ਕਿਤਾਬਾਂ ਪਹਿਲਾਂ ਸੈਸ਼ਨ ਖਤਮ ਹੋ ਜਾਂਦਾ ਸੀ ਆਉਂਦੀਆਂ ਸੀ, ਹੁਣ ਐਡਵਾਂਸ ਆਉਣ ਲੱਗ ਗਈਆਂ। ਕਿੰਨੀ ਕੁ ਸੱਚਾਈ ਇਹਨਾਂ ਗੱਲਾਂ 'ਚ?
ਇਹ 100% ਸੱਚ ਹੈ ਜੀ। ਮੈਂ ਰੀਸੈਂਟ ਦੱਸਦਾ, ਹੁਣ ਇਹਨਾਂ ਦਿਨਾਂ ਵਿੱਚ ਫੈਬ ਵਿੱਚ ਸੈਮੀਨਾਰ ਚੱਲ ਰਿਹਾ ਅਗਲੇ ਸਾਲ ਵਾਸਤੇ। ਇੱਕ ਗੱਲ ਹਾਂਜੀ, ਅਗਲੇ ਸੈਸ਼ਨ ਵਾਸਤੇ ਸੈਮੀਨਾਰ ਹੁਣ ਫੈਬ ਵਿੱਚ ਚੱਲ ਰਿਹਾ।
ਅਗਲੇ ਸੈਸ਼ਨ? ਤਿਆਰੀ।
ਇੱਕ ਗੱਲ, ਅਗਲੇ ਸਾਲ ਵਾਸਤੇ ਬੁੱਕਸ ਡਿਜ਼ਾਈਨ ਹੋ ਚੁੱਕੀ ਹੈ। ਪ੍ਰੀ ਪ੍ਰਾਇਮਰੀ ਤੋਂ ਲੈ ਕੇ ਥਰਡ ਤੱਕ ਬੁੱਕਸ ਚੇਂਜ ਹੋ ਰਹੀਆਂ ਸਾਰੀਆਂ, ਜਿਹੜੀ ਸਾਡੀਆਂ ਟੈਕਸਟ ਬੁੱਕਸ ਹੈ, ਤਾਂ ਉਹ ਬੁੱਕਸ ਚੇਂਜ ਹੋ ਚੁੱਕੀ ਹੈ। ਉਹਨਾਂ ਬੁੱਕਸ ਤੇ ਬੇਸਡ ਸੈਮੀਨਾਰ ਲੱਗ ਰਹੇ ਹੈ ਔਰ ਅਪ੍ਰੈਲ ਤੋਂ ਪਹਿਲਾਂ ਸਾਡੇ ਹੱਥਾਂ ਵਿੱਚ ਬੁੱਕਸ ਹੋਣਗੀਆਂ ਔਰ ਟੀਚਰ ਟ੍ਰੇਨਡ ਹੋਣਗੇ how to teach these books. ਤਾਂ ਇਹ ਇੱਕ ਬਹੁਤ ਵੱਡਾ ਉਪਰਾਲਾ ਸਰਕਾਰ ਦਾ। ਮੈਂ ਤਾਂ ਆਪ ਹੈਰਾਨ ਹਾਂ ਦੇਖ ਕੇ ਵੀ ਇੱਕ ਸਮਾਂ ਸੀ ਵਾਕਈ ਤੁਹਾਡੀ ਗੱਲ ਵੀ ਬੁੱਕਸ ਸਾਨੂੰ ਨਸੀਬ ਹੀ ਨਹੀਂ ਹੁੰਦੀਆਂ ਸੀ। ਤਾਂ ਹੁਣ ਸਾਡਾ ਇੰਨਾ ਐਡਵਾਂਸ ਹੋ ਗਿਆ ਕਿ ਸਾਨੂੰ ਪਹਿਲਾਂ ਸੈਮੀਨਾਰ ਲੱਗ ਰਹੇ ਹੈ, ਬੁੱਕਸ ਡਿਜ਼ਾਈਨ ਹੋ ਚੁੱਕੀਆਂ, ਫਾਈਨਲ ਹੋ ਚੁੱਕੀ ਹੈ, ਉਹ ਅਗਲੇ ਸੈਸ਼ਨ ਤੋਂ ਪਹਿਲਾਂ ਸਾਡੇ ਹੱਥਾਂ 'ਚ ਹੋਣਗੇ। ਤਾਂ ਇਹ ਬਹੁਤ ਵੱਡਾ ਉਪਰਾਲਾ ਸਰਕਾਰ ਦਾ, ਬਹੁਤ ਅੱਛੇ।
ਤਾਂ ਮਤਲਬ ਸਰਕਾਰ ਦੇ ਉਪਰਾਲੇ ਸਾਰਥਕ ਕਿਤੇ ਨਾ ਕਿਤੇ ਸਾਬਤ ਹੋਏ।
ਬਹੁਤ ਟੀਚਿੰਗ 'ਚ ਤਾਂ ਐਜੂਕੇਸ਼ਨ ਦੇ ਫੀਲਡ ਵਿੱਚ ਇੰਨਾ ਵਧੀਆ ਕੰਮ ਕਰ ਰਹੀ ਹੈ ਸਰਕਾਰ ਔਰ ਇੰਨਾ ਵਧੀਆ ਹੋ ਰਿਹਾ ਹੈ, ਸਾਨੂੰ ਇਹ ਚੀਜ਼ਾਂ ਅਨਬਿਲੀਵੇਬਲ ਲੱਗਦੀਆਂ। ਇਨਫਰਾਸਟ੍ਰਕਚਰ ਦੀ ਗੱਲ ਕਰਾਂ ਤਾਂ ਸਕੂਲ ਕੰਨਾਂ ਨੂੰ ਹੱਥ ਲਾਈ ਜਾਂਦੇ ਵੀ ਸਾਨੂੰ ਇਹ ਕਮਰੇ ਨਹੀਂ ਚਾਹੀਦੇ। ਸਕੂਲ ਇਹ ਗੱਲ ਕਹਿ ਰਹੇ ਵੀ ਸਾਨੂੰ ਇਹ ਕਮਰੇ ਨਹੀਂ ਚਾਹੀਦੇ, ਬਸ ਜੀ ਸਾਡੇ ਕੋਲ ਇੰਨੀ ਸਮਰੱਥਾ ਸੀ ਜਿੰਨੇ ਬਣ ਗਏ। ਮੇਰੇ ਆਪਦੇ ਸਕੂਲ ਨੂੰ ਪੁੱਛਿਆ ਜਾਂਦਾ ਕਮਰਾ, ਮੈਂ ਕਹਿੰਦਾ ਜੀ ਕਮਰਾ ਜਗ੍ਹਾ ਹੀ ਨਹੀਂ ਸਾਡੇ ਕੋਲ ਬਣਾਉਣ ਨੂੰ। ਕੈਂਪਸ ਸਾਡਾ ਵਾਈਫਾਈ ਹੈ, ਟੱਚ ਪੈਨਲ ਸਾਡੇ ਲੱਗੇ ਹੈ, TLM ਨਾਲ ਕਮਰੇ ਭਰੇ ਪਏ ਆ, ਬੱਚੇ ਕੋਈ ਥੱਲੇ ਨਹੀਂ ਬੈਠਦੇ, ਡੈਸਕ ਹੈ ਜੀ। ਮਿਡ ਡੇ ਮੀਲ ਤੁਸੀਂ ਹੈਰਾਨ ਹੋਵੋਗੇ ਜੀ, ਮਿਡ ਡੇ ਮੀਲ ਪੇਰੈਂਟਸ ਆ ਕੇ ਦੇਖਦੇ ਵੀ ਸਾਡੇ ਘਰੇ ਇਹੋ ਜਿਹੀ ਰੋਟੀ ਨਹੀਂ ਬਣਦੀ ਜਿਹੜੀ ਹੁਣ ਗਵਰਨਮੈਂਟ ਸਕੂਲ ਵਿੱਚ ਦੇਸੀ ਘਿਓ ਦਾ ਹਲਵਾ, ਫਰੂਟ ਨਿਊਟ੍ਰੀਸ਼ੀਅਸ, ਬੱਚੇ ਨੂੰ ਇੰਨਾ ਜ਼ਿਆਦਾ ਨਿਊਟ੍ਰੀਸ਼ਨ ਦਾ ਧਿਆਨ ਰੱਖਿਆ ਜਾ ਰਿਹਾ। ਤਾਂ ਉਹ ਜੋ ਹੁਣ ਕੰਮ ਹੋ ਰਿਹਾ ਸਰਕਾਰੀ ਸਕੂਲਾਂ 'ਚ, ਇਹ ਸਾਡੀ ਸੋਚ ਤੋਂ ਪਰੇ ਹੈ ਜੀ। ਹੁਣ ਪ੍ਰਾਈਵੇਟ ਸਕੂਲ ਇੱਕ ਪਤਾ ਨਹੀਂ ਕਿਸ ਫੈਕਟਰ ਤੇ ਲੜ ਰਹੇ ਆ, ਅਦਰਵਾਈਜ਼ ਪ੍ਰਾਈਵੇਟ ਸਕੂਲਾਂ ਦੇ ਪੱਲੇ ਕੁਛ ਨਹੀਂ ਜਿੰਨਾ ਗਵਰਨਮੈਂਟ ਸਕੂਲ ਵਿੱਚ ਇਸ ਟਾਈਮ ਹੈਗਾ, ਇਨਫਰਾਸਟ੍ਰਕਚਰ ਤੇ ਸਟਾਫ ਦੋਨੋਂ ਹਰ ਪੱਖੋਂ।
ਤਾਂ ਹੁਣ ਜਿਵੇਂ ਪੰਜਾਬੀ ਮਾਂ ਬੋਲੀ ਦੀ ਆਪਾਂ ਗੱਲ ਕੀਤੀ ਸੀ, ਵੱਖ-ਵੱਖ ਰੂਪਾਂ ਦੇ ਵਿੱਚ ਤੁਸੀਂ ਸੇਵਾ ਲਗਾਤਾਰ ਕਰ ਰਹੇ ਹੋ। ਕਿਤਾਬਾਂ ਦੀ ਗੱਲ ਕਰ ਲਈਏ ਆਪਾਂ ਤਾਂ ਆਹ ਕਿਹੜੀ ਕਿਹੜੀਆਂ ਕਿਤਾਬਾਂ ਦੇ ਵਿੱਚ ਬਾਈ ਜੀ ਤੁਹਾਡੀਆਂ ਜਿਹੜੀਆਂ?
ਇਹ ਮੇਰੇ ਜੀ ਸਾਂਝੇ ਕਹਾਣੀ ਸੰਗ੍ਰਹਿ ਹੈਗੀ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦਿਖਾਉਣਾ, ਇਹ ਮੇਰਾ ਸਾਂਝੇ ਕਹਾਣੀ ਸੰਗ੍ਰਹਿ ਹੈਗਾ ਫਲਕ। ਇਹ ਕੈਨੇਡਾ ਤੋਂ ਓਨਟਾਰੀਓ ਫਰੈਂਡਸ ਕਲੱਬ ਹੈ, ਉਹਨਾਂ ਦੇ ਸਰਪ੍ਰਸਤ ਹੈਗੇ ਰਵਿੰਦਰ ਸਿੰਘ ਕੰਗ। ਇਹ ਮੇਰੇ ਸੰਪਰਕ ਚ ਆਏ ਸੋਸ਼ਲ ਮੀਡੀਆ ਤੋਂ ਹੀ, ਤਾਂ ਇਹਨਾਂ ਨੇ ਉੱਥੋਂ ਇੱਕ ਸਾਂਝਾ ਕਹਾਣੀ ਸੰਗ੍ਰਹਿ ਛਾਪਿਆ ਕੈਨੇਡਾ ਤੋਂ ਫਲਕ। ਇਹਦੇ ਵਿੱਚ ਮੇਰੀਆਂ ਦੋ ਕਹਾਣੀਆਂ ਨੂੰ ਜਗ੍ਹਾ ਮਿਲੀ ਹੈ।
ਇੱਕ ਇਹ ਜਸਪ੍ਰੀਤ ਕੌਰ ਮੰਗਟ ਮੈਡਮ ਹੈਗੀ ਹੈ ਲੁਧਿਆਣਾ ਤੋਂ, ਇਹਨਾਂ ਨੇ ਇੱਕ ਬੁੱਕ ਪ੍ਰਿੰਟ ਕੀਤੀ ਜਜ਼ਬਿਆਂ ਦੀ ਉਡਾਨ, ਇਹਦੇ ਵਿੱਚ ਵੀ ਮੇਰੀਆਂ ਰਚਨਾਵਾਂ ਹੈਗੀਆਂ।
ਹੂੰ ਹੂੰ
ਇੱਕ ਬੁੱਕ ਸਾਡੀ ਹੈਗੀ ਹੈ ਜਜ਼ਬਾਤਾਂ ਦੇ ਪਰਦੇ, ਇਹ ਪਟਿਆਲਾ ਤੋਂ ਕਿਰਨ ਪਾਵਾ ਮੈਮ ਹੈ, ਉਹਨਾਂ ਨੇ ਇਹਦੇ ਵਿੱਚ ਮੇਰੀਆਂ ਰਚਨਾਵਾਂ ਨੂੰ ਜਗ੍ਹਾ ਦਿੱਤੀ ਹੈ।
ਹੂੰ ਹੂੰ ਹੂੰ
ਇੱਕ ਇਹ ਸਾਂਝਾ ਕਹਾਣੀ ਸੰਗ੍ਰਹਿ ਛਪਿਆ ਸੀ, ਇੱਕ ਮੋਰਚਾ ਹੋਰ ਵੀ, ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੁੰਦਾ ਉਦੋਂ, ਤਾਂ ਉਦੋਂ ਸਤਿੰਦਰ ਕੌਰ ਕਾਹਲੋਂ ਮੈਡਮ ਹੈਗੀ ਹੈ, ਇਹਨਾਂ ਨੇ ਉਦੋਂ ਇਹ ਪ੍ਰਿੰਟ ਕਰਾਇਆ ਸੀ, ਇਹਦੇ ਵਿੱਚ ਮੇਰੀ ਕਹਾਣੀ ਨੂੰ ਉਹਨਾਂ ਨੇ ਜਗ੍ਹਾ ਦਿੱਤੀ ਹੈ।
ਹੂੰ ਹੂੰ
ਤਾਂ ਇਹ ਅਲੱਗ-ਅਲੱਗ ਮੈਗਜ਼ੀਨ ਦਾ, ਜਿਵੇਂ ਆ ਮੇਲਾ ਮੈਗਜ਼ੀਨ ਹੈ, ਕਲਮ ਪੰਜਾਬ ਦੀ ਮੈਗਜ਼ੀਨ, ਉਹਦੇ ਵਿੱਚ ਵੀ ਮੇਰੀਆਂ ਸਟੋਰੀਜ਼ ਛਪਦੀਆਂ ਰਹਿੰਦੀਆਂ ਨੇ ਪੰਜਾਬੀ 'ਚ।
ਹੂੰ ਹੂੰ। ਤਾਂ ਭਵਿੱਖ ਨੂੰ ਲੈ ਕੇ ਕੀ ਤਿਆਰੀਆਂ ਜਿਹੜੀਆਂ ਹੈਗੀਆਂ?
ਭਵਿੱਖ ਨੂੰ ਇਹ ਹੈ ਜੀ, ਜੋ ਮੈਂ ਜੌਬ ਕਰ ਰਿਹਾ ਇਹਦੇ ਪ੍ਰਤੀ ਮੈਂ ਹੀ ਸਮਰਪਿਤ ਰਹੂੰਗਾ ਪੂਰਾ, ਜੋ ਡਿਪਾਰਟਮੈਂਟ ਟਾਈਮ ਟੂ ਟਾਈਮ ਮੈਨੂੰ ਮੇਰੇ ਲਾਈਕ।
ਤਾਂ ਨੌਕਰੀ ਦੇ ਨਾਲ ਬਾਈ ਜੀ ਕਿਤੇ ਨਾ ਕਿਤੇ ਦੂਜੇ ਖੇਤਰ ਦੇ ਵਿੱਚ, ਆਪਾਂ ਕਹਿ ਲਈਏ ਸਮਾਜਿਕ ਖੇਤਰ ਦੇ ਵਿੱਚ ਵੀ ਜਿਹੜਾ ਯੋਗਦਾਨ ਆ ਤੁਸੀਂ ਲਗਾਤਾਰ ਪਾਉਂਦੇ ਰਹਿੰਦੇ ਹੋ, ਤਾਂ ਕਿਵੇਂ ਬੈਲੈਂਸ ਕਿਵੇਂ ਹੁੰਦਾ?
ਕੁਛ ਨਹੀਂ ਜੀ, ਤੁਹਾਡੀ ਟਾਈਮ ਮੈਨੇਜਮੈਂਟ ਹੈ। ਟਾਈਮ ਮੈਨੇਜਮੈਂਟ ਮੈਂ ਮੇਰੇ ਦੋਸਤ ਹੈ ਡਾਕਟਰ ਗੁਰਸੇਵਕ ਲੰਬੀ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਉਹਨਾਂ ਤੋਂ ਸਿੱਖੀ ਹੈ।
ਹੂੰ
ਉਹਨਾਂ ਦਾ ਲਾਈਫ ਇੰਨੀ ਜ਼ਿਆਦਾ ਹੈਕਟਿਕ ਹੈ ਔਰ ਫਿਰ ਵੀ ਉਹ ਬੰਦਾ ਐਡੀ ਹਲੀਮੀ ਨਾਲ ਹਰ ਚੀਜ਼ ਮੈਨੇਜ ਕਰ ਜਾਂਦਾ, ਤਾਂ ਉਹਨਾਂ ਤੋਂ ਇਹ ਚੀਜ਼ ਬੈਲੈਂਸ ਕਰਨੀ ਸਿੱਖੀ ਹੈ। ਵਰਮਾ ਸਰ ਤੋਂ ਸਿੱਖੀ ਹੈ।
ਹੂੰ
ਵਰਮਾ ਸਰ ਦੇ 21 ਘੰਟੇ ਕੰਮ ਕਰਦੇ ਆ ਉਹ, ਤਾਂ ਉਹ ਬਿਨਾਂ ਘੜੀ ਵੇਖੇ ਟਾਈਮ ਦੱਸਦੇ ਆ। ਤਾਂ ਮੈਂ ਕੋਸ਼ਿਸ਼ ਕਰ ਰਿਹਾ ਉਹਨਾਂ ਵਰਗਾ ਬਣਨ ਦੀ ਕਿ ਟਾਈਮ ਨੂੰ ਐ ਮੈਨੇਜ ਕਰਾਂ, ਮੈਂ ਤੁਹਾਨੂੰ ਟਾਈਮ ਦੇਖ ਕੇ ਦੱਸ ਸਕਾਂ ਵੀ ਇਸ ਟਾਈਮ ਜੇ ਮੈਂ ਆਹ ਕੰਮ ਕਰ ਰਿਹਾ ਤਾਂ ਆਹ ਟਾਈਮ ਹੋਊਗਾ।
ਹੂੰ
ਤਾਂ ਉਹ 9 ਤੋਂ 3 ਮੇਰੀ ਸਕੂਲ ਆਵਰਸ ਹੈ, 3 ਤੋਂ ਬਾਅਦ ਫਿਰ ਮੈਂ ਸਮਾਜ ਵਾਸਤੇ ਹੁੰਦਾ ਜੀ, ਤੇ ਰਾਤ ਨੂੰ ਆਪਦੀਆਂ ਰਚਨਾਵਾਂ ਵਾਸਤੇ।
ਹੂੰ ਹੂੰ। ਧੰਨਵਾਦ ਬਾਈ ਜੀ।
Thank you, thank you.